ਕੀ ਕੀ ਨਾਮ ਹੈ ਤੁਹਾਡਾ ਦਾਸ ਦਾ ਨਾਮ ਜੀ ਯਾਦਵਿੰਦਰ ਸਿੰਘ ਨਿਹੰਗ ਸਿੰਘ ਬੋਟਾਦਲ ਬਾਬਾ ਫਤੇ ਸਿੰਘ ਤੇ ਜਥੇ ਸਿੰਘ ਜੀ ਜਿਹੜਾ ਗਾੜਨੀ ਦੇ ਦੁੱਧ ਦਾ ਕੰਮ ਸ਼ੁਰੂ ਕੀਤਾ ਇਹ ਕਦੋਂ ਤੋਂ ਕਰ ਰਹੇ ਹੋ ਇਹ ਇਹ ਹੀ ਆਪਣੇ ਸਰਦੀਆਂ ਦੇ ਵਿੱਚ ਸ਼ੁਰੂ ਕੀਤਾ ਜੀ ਇਹ ਵਲੋਂ ਜਦੋਂ ਠੰਡ ਸ਼ੁਰੂ ਹੋਈ ਹੈ ਤੇ ਕਿਵੇਂ ਤਿਆਰ ਕਿਵੇਂ ਕੀਤਾ ਜਾਂਦਾ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਮਲਾਈ ਜਾਂਦੀ ਹੈ ਦੁੱਧ ਦੇ ਵਿੱਚ ਤਿਆਰ ਜਿਵੇਂ ਕਿ ਆ ਸ਼ਵਾਰੇ ਹੁਣ ਪਾਏ ਨੇ ਜੀ ਕੱਟ ਕੇ ਹਨਾ ਜੀ ਬਾਕੀ ਫਿਰ ਬਦਾਮ ਕਾਜੂ ਮਾਗਜ ਖਾਸ ਕਰਕੇ ਹਨਾ ਜੀ ਟੋਟੀ ਲਾਜੀ ਬੜੀ ਲਾਜੀ ਕਾਲੀ ਮਿਰਚ ਇਹ ਸਾਰੇ ਡ్రਾਈ ਫੂਡ ਆਪਾਂ ਪਾਉਨੇ ਆ ਜੀ ਵਿੱਚ ਕਿੰਨਾ ਚ ਸਮਾਂ ਤਿਆਰ ਕਰਨ ਦੇ ਲਈ ਲੱਗ ਜਾਂਦਾ ਹੈ ਇਹ ਸਮਾਨ ਟੋਕ ਟੋਕ ਜੀ 4 ਘੰਟੇ ਨੂੰ ਬਣਨ ਨੂੰ ਲੱਗ ਜਾਂਦੇ ਆ ਅਸੀਂ ਇੱਕ ਦੇਖ ਰਹੇ ਆ ਕਿ ਤੁਹਾਡੇ ਕੋਲੋਂ ਪੁਰਾਣਾ ਪ੍ਰਾਤਨ ਵਿਰਸਾ ਜਿਹੜੂ ਕਹ ਦਿੰਨੇ ਆ ਇਹ ਇਹਨਾਂ ਦਾ ਕੀ ਕੰਮ ਹੈਗਾ ਵਿੱਚ ਇਸ ਦਾ ਇਹ ਇਹਦੇ ਵਿੱਚ ਇਹ ਤਾਂ ਕੰਮ ਤਾਂ ਇਹ ਹੈ ਜੀ ਕੰਮ ਤਾਂ ਮਤਲਬ ਜਿਹੜਾ ਇਹਦਾ ਫਾਇਦਾ ਕਹਿ ਸਕਦੇ ਆ ਕੰਮ ਤਾਂ ਨਹੀਂ ਮਤਲਬ ਫਾਇਦਾ ਇਹਦਾ ਮਿੱਟੀ ਦਾ ਜਿਹੜਾ ਆਪਾਂ ਵਰਤਣਾ ਜੀ ਜੀ ਉਹਦੇ ਵਿੱਚ ਮਤਲਬ ਸਰੀਰ ਪਹਿਲਾਂ ਬਿਮਾਰੀਆਂ ਘੱਟ ਹੁੰਦੀਆਂ ਸੀਗੀਆਂ ਪ੍ਰਾਤਨ ਸਮੇਂ ਦੇ ਵਿੱਚ ਤੇ ਹੁਣ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਤੇ ਇਹਦੇ ਵਿੱਚ ਨਹੀਂ ਲੱਗਦੀਆਂ ਸਰਬ ਲੋ ਹੋ ਗਿਆ ਮਿੱਟੀ ਦੇ ਹਾਂਡੀ ਹੋ ਗਈ ਇਹ ਹੋ ਗਿਆ ਜੀ ਨਹੀਂ ਇਹਦੇ ਵਿੱਚ ਲੱਗਦੀਆਂ ਤੇ ਇਹ ਸਰੀਰ ਬਿਮਾਰੀਆਂ ਨਹੀਂ ਲੱਗਦੀਆਂ ਕਹਿਣ ਦਾ ਭਾਵ ਇਹਦਾ ਨਾ ਇਹ ਫਿਰ ਮੌਕੇ ਤੇ ਹੀ ਸਾਰਾ ਕਾੜ ਕੇ ਤਿਆਰ ਕੀਤਾ ਜਾਂਦਾ ਕਿ ਘਰੋਂ ਵੀ ਕੁਝ ਤਿਆਰੀ ਕਰਕੇ ਆਉਣੀ ਪੈਂਦੀ ਹੈ ਜੀ ਹਾਂ ਜੀ ਇੱਕ ਵਾਰ ਵਾਲੀ ਦੇ ਕੇ ਘਰੋਂ ਬਾਕੀ ਇੱਥੇ ਕਾੜਨਾ ਪੈਂਦਾ ਹੈ ਜੀ ਬਾਪਾ ਜੀ ਇਹ ਇੱਕ ਕਾੜਨੀ ਦੇ ਵਿੱਚ ਕਿੰਨੇ ਕੱਪ ਬਣ ਜਾਂਦੇ ਆ ਜੀ ਦੁੱਧ ਦੇ ਇਹਦੇ ਵਿੱਚ 10 ਲੀਟਰ ਬਣ ਜਾਂਦਾ ਜੀ ਇੱਕ ਵਾਰ ਚ ਮਤਲਬ ਕੜ ਕੜ ਕੇ 8 ਲੀਟਰ ਰਹਿ ਜਾਂਦਾ 8 ਠੀਕ ਹੈ ਇਸ ਸਮਾਂ ਕੀ ਹੈਗਾ ਜੀ ਤੁਹਾਡਾ ਲਗਾਉਣ ਦਾ ਸਵੇਰੇ 8 ਵਜੇ ਤੋਂ ਜੀ 5 5 ਵਜੇ ਤੱਕ 6 ਵਜੇ ਤੱਕ ਲਾ ਹਾਂ ਤੁਸੀਂ ਦੱਸੋਗੇ ਵੀ ਬੁਕਿੰਗ ਵਗੈਰਾ ਵੀ ਕਰ ਸਕਦੇ ਹੋ ਤੁਸੀਂ ਜੀ ਜੀ ਆਨਲਾਈਨ ਬੁਕਿੰਗ ਮਤਲਬ ਜਿੱਦਾਂ ਪ੍ਰੋਗਰਾਮ ਹੁੰਦੇ ਆ ਵੱਡੇ ਕੋਈ ਜੀ ਉਹ ਆਪਾਂ ਕਰ ਸਕਦੇ ਆ ਜੀ ਕਰਦੇ ਆ ਤੇ ਉਹ ਕੋਈ ਗੱਲ ਨਹੀਂ ਹੈਗਾ ਜੀ ਜਿੱਦਾਂ ਦਾ ਪ੍ਰੋਗਰਾਮ ਹੋਗਾ ਜਿੰਨੇ ਮਤਲਬ ਅਰੇਂਜਮੈਂਟ ਹੋਗਾ 200 ਬੰਦੇ ਆ 300 ਬੰਦੇ ਦਾ ਉਸ ਹਿਸਾਬ ਨਾਲ ਆਪਾਂ ਉਹ ਵੀ ਕਰ ਲੈਂਦੇ ਹਾਂ ਉਹ ਕਰ ਲੈਂਦੇ ਹਾਂ ਕਿੰਨੇ ਰੁਪਏ ਦਾ ਕੱਪ ਜਿਹੜਾ ਆ ਬਾਬਾ ਜੀ ਵਿੱਚ ਆ ਜਾਂਦਾ ਇਹ ਹੁਣ ਬਾਬਾ ਜੀ 50 ਰੁਪਏ ਰੇਟ ਰੱਖਿਆ ਇਹਦਾ ਬੋਲ ਜੋ ਓਨਲੀ 50 ਰੁਪਏ ਰੱਖਿਆ ਇਹਦੇ ਵਿੱਚ ਸਮਾਨ ਤੁਹਾਡੇ ਸਾਹਮਣੇ ਹੀ ਪਾ ਰਿਆ ਸਾਰਾ ਪਾਇਆ ਵੀ ਹੋਇਆ ਤੇ ਦੁਬਾਰਾ ਪਾ ਰਿਆ ਮੈਂ ਹੁਣ ਕਿਉਂਕਿ 2 ਲੀਟਰ ਦੁੱਧ ਮੈਂ ਹੋਰ ਪਾਇਆ ਇਹਦੇ ਵਿੱਚ ਹੁਣ ਤੇ ਸਮਾਨ ਹੁਣ ਮੈਂ ਦੁਬਾਰਾ ਪਾ ਰਿਆ ਜੀ ਇਹਦੇ ਵਿੱਚ ਕਿੰਨੀ ਮਿਹਨਤ ਕਿੰਨੀ ਕਾ ਚੱਲਦੀ ਮਿਹਨਤ ਤਾਂ ਤੁਹਾਡੇ ਸਾਹਮਣੇ ਹੈ ਜੀ ਕੜਛੀ ਫੇਰਨੀ ਪੈਂਦੀ ਹੈ ਵਾਰ-ਵਾਰ ਤੇ ਘਰੇ ਕਾੜ ਕੇ ਤੋਂ ਤੋਂ ਬਾਅਦ ਤਿੰਨ-ਚਾਰ ਘੰਟੇ ਫਰ ਅੱਗ ਚਲਾਉਣੀ ਆ ਸਾਰਾ ਉਹ ਮਿਹਨਤੀ ਹੈ ਜੀ ਫੇਦਾਰੀ ਜੋ ਵੀ ਹੈ ਬਾਬਾ ਜੀ ਅੱਜ ਕੱਲ ਦੇਖਿਆ ਜਾਵੇ ਬਹੁਤ ਸਾਰੇ ਜਿਹੜੇ ਹੈਗੇ ਆ 슈ਗਰ ਦੇ ਪੇਸ਼ੈਂਟ ਹੈਗੇ ਆ ਕੀ ਉਹ ਵੀ ਇਹ ਦੁੱਧ ਪੀ ਸਕਦੇ ਨੇ ਬਿਲਕੁਲ ਪੀ ਸਕਦੇ ਨੇ ਜੀ ਕਿਉਂਕਿ ਆਪਾਂ ਸ਼ੱਕਰ ਤਾਂ ਟਾਈਮ ਟੂ ਟਾਈਮ ਦੰਨੇ ਜਿੰਨੀ ਜ਼ਰੂਰਤ ਆ ਇਹਦੇ ਵਿੱਚ ਆਪਾਂ 슈ਗਰ ਮਿੱਠਾ ਕੁਝ ਵੀ ਇਦਾਂ ਨਹੀਂ ਪਾਉਂਦੇ ਤੇ ਇਕੱਲਾ ਓਨਲੀ ਦੁੱਧ ਆ ਜੀ ਇਹ ਫਿਰ ਜਿਹੜੀ ਸ਼ੱਕਰ ਯੂਜ਼ ਕਰਦੇ ਹੋ ਕਿਹੜੀ ਸ਼ੱਕਰ ਯੂਜ਼ ਕਰਦੇ ਹੋ ਤੇ ਦੇਸੀ ਜੀ ਆਪਣੇ ਸਿੰਘਾਂ ਦਾ ਵੀ ਆਪਣੇ ਪੜਾ ਲੱਗੇ ਹੋਣੇ ਜੀ ਉਹਨਾਂ ਦੇ ਖਿਡਾਰੀ ਆ ਜੀ ਮਾਲਪੁਰ ਤੇ ਲੁਧਿਆਣੇ ਵੀ ਸਿੰਘ ਆ ਗਏ ਨੇ ਉਹਨਾਂ ਤੋਂ ਪਹਿਰਾ ਕਰ ਹੀ ਰਹੀ ਹੈ ਇਹ ਤੁਸੀਂ ਆ ਜਿਮ ਵਾਸਤੇ ਆ ਜਿਮ ਵਾਲੇ ਵਾਸਤੇ ਜੀ ਜੀ ਜਿਮ ਵਾਸਤੇ ਵੀ ਆ ਪਹਿਲਵਾਨਾਂ ਵਾਸਤੇ ਕਬੱਡੀ ਵਾਲਿਆਂ ਵਾਸਤੇ ਸਾਰੇ ਪਲੇਅਰਾਂ ਵਾਸਤੇ ਹਾਕੀ ਵਾਲਿਆਂ ਵਾਸਤੇ ਜੀ ਫੁੱਟਬਾਲ ਵਾਲਿਆਂ ਵਾਸਤੇ ਜੀ ਦਾ ਸਟੈਮਨਾ ਸਟੈਮਨੇ ਵਾਸਤੇ ਬਹੁਤ ਵਧੀਆ ਹੈ ਡਾਈ ਫੋਲੋ ਡਾਈ ਫੂਡ ਜਿਹੜਾ ਬਣਿਆ ਸਟੈਮਨੇ ਵਾਸਤੇ ਹੁੰਦਾ ਹੈ ਸਰ ਦਾ ਇਹ ਵੀ ਨਾਲ ਲਗਾਈਏ ਜੀ ਜੀ ਸਰ ਦਾ ਇਹ ਅਜੇ ਲਗਾਈ ਨਹੀਂ ਮਤਲਬ 2-4 ਦਿਨਾਂ ਦੇ ਵਿੱਚ ਵੀ ਸ਼ੁਰੂ ਕਰ ਦਾਂਗੇ ਜਿੱਦਾਂ ਡਿਮਾਂਡ ਹੋਈ ਕਸਟਮਰਾਂ ਦੀ ਕਿੰਦਾ ਦਾ ਰਿਸਪੌਂਸ ਮਿਲ ਰਿਹਾ ਜੀ ਠੀਕ ਆ ਜੀ ਮਹਾਰਾ ਜਿੱਦਾਂ ਸੋਚਿਆ ਸੀ ਮਹਾਰਾ ਨੇ ਉਹ ਤੋਂ ਵਾਦੀ ਮਤਲਬ ਕੀਤਾ ਵਾ ਸੰਗਤ ਆ ਰਹੀ ਆ ਸ਼ੱਕ ਰਹੇ ਨੇ ਜੀ ਬਹੁਤ ਵਧੀਆ ਕਿੰਨੇ ਕੇ ਕੱਪ ਰੋਜ਼ ਦੇ ਲੱਗ ਜਾਂਦੇ ਦੋਸਤ ਦਿਨ ਦਿਨ ਹੋਏ ਨੇ ਜੀ ਤਾਂ 5 ਲੀਟਰ ਦੇ ਵਿੱਚ ਉਹ 4 ਲੀਟਰ ਲੱਗਿਆ ਮੇਰਾ ਤੇ ਅੱਜ ਥੋੜਾ ਜਿਹਾ ਵਧਾਈ ਸੀ ਕੁਆਂਟੀਟੀ ਤੇ ਅੱਜ ਮਤਲਬ 6 ਲੀਟਰ ਲਾਤਾ ਜੀ ਜੀ ਅੰਤ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ ਕਿ ਦੇਖੋ ਜਿਹੜਾ ਆਪਾਂ ਨਸ਼ੇ ਅਗਰਸਤ ਹੋ ਚੁੱਕੇ ਆ ਨਸ਼ਾ ਕਰਕੇ ਆਪਾਂ ਆਪਣੇ ਮਾਪਿਓ ਨੂੰ ਜਾਂ ਕਿਸੇ ਨੂੰ ਵੀ ਭਾਈ ਭੈਣ ਨੂੰ ਕਿਸੇ ਨੂੰ ਸਮਝਦੇ ਨਹੀਂ ਮਤਲਬ ਨੌਜਵਾਨੀ ਨੂੰ ਖਾਸ ਕਰਕੇ ਨਸ਼ੇ ਤੋਂ ਰਹਿ ਤੋ ਉਹ ਤੇ ਜਿਹੜੇ ਪ੍ਰਾਤਲ ਵਿਰਸਾ ਮਹਾਰਾਜ ਦੇ ਨਾਲ ਜੁੜੋ ਬੇਨਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ